ਸਤਿ ਸ੍ਰੀ ਅਕਾਲ ਜੀ, ਮੈਂ Gurinder Singh Kotkapura। ਆਪਾਂ ਰੋਜ਼ਾਨਾ ਤੁਹਾਡੇ ਨਾਲ ਨਵੇਂ ਤੋਂ ਨਵੇਂ ਮਸਲੇ, ਉਹ ਮੁਸ਼ਕਲਾਂ, ਉਹ ਸਮੱਸਿਆਵਾਂ, ਉਹ ਚੁਣੌਤੀਆਂ, ਉਹ ਪਰੇਸ਼ਾਨੀਆਂ ਜਿਹੜੀਆਂ ਪੰਜਾਬ ਵਾਸੀਆਂ ਨੂੰ ਦਰਪੇਸ਼ ਨੇ, ਆਪਾਂ ਉਹਨਾਂ ਬਾਰੇ ਅਕਸਰ ਗੱਲਬਾਤ ਕਰਦੇ ਹਾਂ। ਪਰ ਅੱਜ ਆਪਾਂ ਵਾਤਾਵਰਣ ਦੀ ਗੱਲ ਕਰਨੀ ਹੈ। ਕੋਈ ਆਪਾਂ ਪੋਲੀਟੀਕਲ ਗੱਲ ਕਰਨੀ ਨਹੀਂ ਕਿ ਕਿਹੜਾ ਆਗੂ, ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਨੇ, ਅਰਵਿੰਦ ਕੇਜਰੀਵਾਲ ਕੀ ਕਹਿ ਕਹਿ ਰਹੇ ਨੇ, ਰਾਜਾ ਵੜਿੰਗ ਜੀ, ਸੁਨੀਲ ਜਾਖੜ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਭਗਵੰਤ ਸਿੰਘ ਮਾਨ ਜੀ, ਆਪਾਂ ਕਿਸੇ ਇਹੋ ਜਿਹੇ ਮਾਮਲੇ 'ਚ ਪੈਣਾ ਨਹੀਂਗਾ। ਆਪਾਂ ਸਿਰਫ ਤੇ ਸਿਰਫ ਵਾਤਾਵਰਣ ਦੀ ਗੱਲ ਕਰਨੀ ਹੈ, ਕਿਉਂਕਿ ਇੱਕ ਖਬਰ ਆਈ ਹੈ ਕਿ ਦੁਬਾਰਾ ਫਿਰ ਦਿੱਲੀ ਦੇ ਵਿੱਚ ਪ੍ਰਦੂਸ਼ਣ ਦਾ ਪੱਧਰ ਵੱਧ ਰਿਹਾ ਹੈ। ਕਿਉਂ ਵੱਧ ਰਿਹਾ ਹੈ? ਕੌਣ ਹੈ ਕਸੂਰਵਾਰ? ਕੌਣ ਹੈ ਜ਼ਿੰਮੇਵਾਰ? ਕਹਿੰਦੇ ਆਤਿਸ਼ਬਾਜ਼ੀ ਨਹੀਂ ਹੋਊਗੀ। ਇੱਕ ਦਿਨ ਕਲੀ ਵਾਲੇ ਵਾਹਣ ਚੱਲਣਗੇ, ਦੂਜੇ ਦਿਨ ਜੋਟੇ ਵਾਲੇ ਚੱਲਣਗੇ, ਸੋਮਵਾਰ ਫਲਾਣੇ, ਮੰਗਲਵਾਰ ਫਲਾਣੇ। ਇਹ ਨੌਬਤ ਕਿਉਂ ਆ ਰਹੀ ਹੈ? ਅੱਜ ਆਪਾਂ ਇਸ ਵਿਸ਼ੇ ਤੇ ਗੱਲ ਕਰਨੀ ਹੈ। ਵਿਦੇਸ਼ਾਂ ਦੇ ਵਿੱਚ ਇੱਕ ਵੀ ਦਰਖਤ ਵੱਢਣਾ ਪਵੇ ਤਾਂ ਉੱਥੋਂ ਬਣਨ ਵਾਲੀ ਸੜਕ ਨੂੰ ਮੋੜ ਦੇ ਦਿੱਤਾ ਜਾਂਦਾ ਹੈ, ਉਹਦਾ ਰਸਤਾ ਬਦਲ ਦਿੱਤਾ ਜਾਂਦਾ ਹੈ, ਸੜਕ ਰੋਕ ਲਈ ਜਾਂਦੀ ਹੈ, ਪਰ ਦਰਖਤ ਨਹੀਂ ਵੱਢਿਆ ਜਾਂਦਾ। ਇੱਥੇ ਦਰਖਤਾਂ ਦੀ ਬਲੀ ਦਿੱਤੀ ਜਾ ਰਹੀ ਹੈ। ਕੌਣ ਹੈ ਕਸੂਰਵਾਰ? ਕੌਣ ਹੈ ਜ਼ਿੰਮੇਵਾਰ? ਆਪਾਂ ਇੱਕ ਇੱਕ ਕਰਕੇ ਅੱਜ ਇਸ ਪਹਿਲੂ ਤੇ ਗੱਲ ਕਰਨੀ ਹੈ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਐਨਜੀਟੀ, ਪ੍ਰਦੂਸ਼ਣ ਕੰਟਰੋਲ ਬੋਰਡ, ਕਰੋੜਾਂ ਰੁਪਈਆ ਇਹਨਾਂ ਦੇ ਅਧਿਕਾਰੀ ਤਨਖਾਹਾਂ ਦੇ ਰੂਪ ਚ ਲੈਂਦੇ ਨੇ, ਜਾਂਦਾ ਟੈਕਸਾਂ ਦੇ ਰੂਪ ਚ ਸਾਡੀਆਂ ਜੇਬਾਂ ਚੋਂ ਹੈ, ਪਰ ਅਸੀਂ ਬੇਵੱਸ ਹਾਂ, ਲਾਚਾਰ ਹਾਂ, ਕੁਛ ਕਰ ਨਹੀਂ ਪਾ ਰਹੇ। ਐਨਜੀਟੀ ਪ੍ਰਭਾਵ ਹੇਠ ਹੈ, ਪ੍ਰਦੂਸ਼ਣ ਕੰਟਰੋਲ ਬੋਰਡ ਪੋਲੀਟੀਕਲ ਦਬਾਅ ਹੇਠ ਹੈ। ਕਿਉਂ ਕਿਉਂ ਨਹੀਂ ਹੋ ਰਿਹਾ? ਅੱਜ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਬੁੱਢੇ ਨਾਲੇ ਤੋਂ। ਲੁਧਿਆਣੇ ਦੇ ਵਿੱਚ ਇੱਕ ਬੁੱਢਾ ਨਾਲਾ ਜਿਹਦੇ ਵਿੱਚ ਅਨਟ੍ਰੀਟਡ ਪਾਣੀ ਸੁੱਟਿਆ ਜਾ ਰਿਹਾ, ਜਦੋਂ ਕਿ ਐਨਜੀਟੀ ਤੇ ਪ੍ਰਦੂਸ਼ਣ ਕੰਟਰੋਲ ਬੋਰਡ ਦੀਆਂ ਸਖਤ ਹਦਾਇਤਾਂ ਨੇ ਕਿ ਤੁਸੀਂ ਇੱਕ ਵੀ ਚਮਚ ਗੰਦੇ ਪਾਣੀ ਦਾ ਨਹੀਂ ਸੁੱਟ ਸਕਦੇ, ਪਰ ਉੱਥੇ ਦੇਖੋ ਕਿੰਨਾ ਪ੍ਰਦੂਸ਼ਿਤ ਪਾਣੀ ਸੁੱਟਿਆ ਜਾ ਰਿਹਾ ਹੈ। ਡੇਅਰੀਆਂ ਦਾ ਗੋਬਰ ਵਿੱਚ ਸੁੱਟਿਆ ਜਾ ਰਿਹਾ ਹੈ, ਸੀਵਰੇਜ ਦਾ ਮੁਸ਼ਕ ਮਾਰਦਾ ਗੰਦਾ ਪਾਣੀ ਵਿੱਚ ਸੁੱਟਿਆ ਜਾ ਰਿਹਾ ਹੈ, ਡਾਈਂਗ ਇੰਡਸਟਰੀ ਦਾ ਉਹ ਜਾ ਕੇ ਅੱਗੋਂ ਸਤਲੁਜ ਦੇ ਨਾਲ ਮੇਲ। ਦੇਖੋ ਉੱਥੇ ਜਾ ਕੇ ਲਾਈਵ ਹੋਏ ਆ, ਤੁਹਾਨੂੰ ਇੱਕ ਇੱਕ ਫੋਟੋ ਦਿਖਾਈ ਆ, ਤਸਵੀਰ ਦਿਖਾਈ ਆ, ਉਹ ਟੂਟੀਆਂ ਰਾਹੀਂ ਸਾਡੇ ਘਰਾਂ 'ਚ ਆ ਰਿਹਾ। ਵਾਰ-ਵਾਰ ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ। ਤਿੰਨ ਕਰੋੜ ਦੀ ਆਬਾਦੀ ਹੈ। ਅਕਾਲੀ ਭਾਜਪਾ ਗੱਠਜੋੜ ਸਰਕਾਰ ਨੇ ਕੁਝ ਨਹੀਂ ਕੀਤਾ, ਕਾਂਗਰਸ ਸਰਕਾਰ ਨੇ ਕੁਝ ਨਹੀਂ ਕੀਤਾ, ਆਮ ਆਦਮੀ ਪਾਰਟੀ ਦੀ ਸਰਕਾਰ ਕੁਝ ਨਹੀਂ ਕਰ ਰਹੀ। ਤਿੰਨ ਸਾਲ ਦੇ ਕਰੀਬ ਇਹਨੂੰ ਹੋ ਚੱਲਿਆ, ਇਹਨੇ ਵੀ ਕੁਝ ਨਹੀਂ ਕੀਤਾ। ਆਪਾਂ ਹੁਣ ਅਗਲੇ ਪਾਸੇ ਵਧਦੇ ਹਾਂ। ਕਹਿੰਦੇ ਬੂਟੇ ਲਾਓ, ਹਰਿਆਵਲ ਲਹਿਰਾਂ ਚੱਲੀਆਂ, ਨੰਨ੍ਹੀ ਛਾਂ ਦੇ ਨਾਂ ਹੇਠ ਬਹੁਤ ਪੌਦੇ ਵੰਡੇ ਗਏ, ਬਹੁਤ ਕੁਝ ਹੋਇਆ। ਕਿੱਧਰ ਗਏ ਪੌਦੇ? ਵਾਤਾਵਰਨ ਦੀ ਸੰਭਾਲ ਕਿਉਂ ਨਹੀਂ ਹੋ ਰਹੀ? ਆਪਾਂ ਵੀਹ ਸਾਲ ਪਿੱਛੇ ਚਲੇ ਚੱਲਦੇ ਹਾਂ।
ਲੱਖ ਮਗਰ ਜੇ ਦੋ ਚਾਰ ਪਰਸੈਂਟ ਬੱਚੇ ਲੂਲੇ ਲੰਗੜੇ ਪੈਦਾ ਹੁੰਦੇ ਸੀ, ਮੰਦਬੁੱਧੀ, ਮਾਨਸਿਕ ਰੋਗੀ, ਤਾਂ ਉਸ ਵੇਲੇ ਚਰਚਾ ਚੱਲਦੀ ਸੀ ਵੀ ਇਸ ਤਰ੍ਹਾਂ ਦੇ ਅਪਾਹਜ ਬੱਚੇ ਕਿਉਂ ਪੈਦਾ ਹੋ ਰਹੇ ਨੇ। ਦਸ ਸਾਲ ਪਿੱਛੇ ਚਲੇ ਚਲੋ, ਉਹ ਸਾਰੀ ਰੇਸ਼ੋ ਬਦਲ ਕੇ ਹਜ਼ਾਰ ਮਗਰ ਦੋ ਚਾਰ ਪਰਸੈਂਟ ਆ ਗਈ, ਪਰ ਅੱਜ ਸੌ ਮਗਰ ਇਸ ਤਰ੍ਹਾਂ ਦੇ ਬੱਚੇ ਪੈਦਾ ਹੋ ਰਹੇ ਨੇ। ਉਹ ਲੂਲੇ ਲੰਗੜੇ ਨੇ, ਉਹ ਮੰਦਬੁੱਧੀ ਨੇ, ਉਹ ਅਪਾਹਜ ਨੇ, ਉਹ ਮਾਨਸਿਕ ਰੋਗੀ ਨੇ। ਕਿਸੇ ਦੀਆਂ ਅੱਖਾਂ ਹੈ ਨਹੀਂ, ਕਿਸੇ ਦੇ ਕੰਨ ਬੰਦ ਨੇ, ਲੈਟਰਨ ਲਈ ਜਗ੍ਹਾ ਨਹੀਂ, ਕਿਸੇ ਦੇ ਬਾਥਰੂਮ ਕਰਨ ਲਈ ਜਗ੍ਹਾ ਨਹੀਂ। ਕਿੱਧਰ ਨੂੰ ਜਾ ਰਹੇ ਹਾਂ ਅਸੀਂ? ਕਿੱਧਰ ਜਾ ਰਿਹਾ ਪੰਜਾਬ ਦਾ ਸਿਨੈਰੀਓ? ਉਹ ਹੱਸਦਾ ਵਸਦਾ ਖੇਡਦਾ ਪੰਜਾਬ ਕਿੱਧਰ ਜਾ ਰਿਹਾ ਹੈ? ਐਨਜੀਟੀ ਬੇਵਸ, ਪ੍ਰਦੂਸ਼ਣ ਕੰਟਰੋਲ ਬੋਰਡ ਬੇਵਸ। ਅਸੀਂ ਕਹਿੰਦੇ ਹਾਂ ਕਿ ਵਾਹਨ ਪ੍ਰਦੂਸ਼ਣ, ਚਲੋ ਮੰਨ ਲਓ ਆਪਾਂ ਵਾਹਨ ਪ੍ਰਦੂਸ਼ਣ ਤੱਕ, ਪਿੰਡਾਂ ਵਾਲੇ ਕੀ ਕਹਿੰਦੇ ਨੇ? ਤੂੰ ਚੱਲਿਆ ਮੇਰੇ ਇਸ ਵਾਹਨ ਦਾ ਪ੍ਰਦੂਸ਼ਣ ਸਰਟੀਫਿਕੇਟ ਬਣਾ ਲਈ। ਸ਼ਹਿਰਾਂ ਵਾਲੇ ਵੀ ਉਦੋਂ ਘੱਟ ਨਹੀਂ। ਅਸੀਂ ਜਿਹੜੇ ਵਾਹਨ ਪ੍ਰਦੂਸ਼ਣ ਸਰਟੀਫਿਕੇਟ ਜਾਰੀ ਕਰਦੇ ਨੇ, ਉਹ ਵੀ ਘੱਟ ਨਹੀਂ। ਇਹ ਨਹੀਂ ਦੇਖਦੇ ਬਈ ਵਾਤਾਵਰਨ ਦਾ ਪੱਧਰ ਕਿੱਥੋਂ ਤੱਕ ਪਲੀਤ ਹੁੰਦਾ ਜਾ ਰਿਹਾ। ਉਹ ਪ੍ਰਦੂਸ਼ਣ ਸਰਟੀਫਿਕੇਟ ਜਾਰੀ ਕਰ ਰਹੇ ਨੇ, ਸਰਕਾਰਾਂ ਚੁੱਪ ਨੇ, ਐਨਜੀਟੀ ਚੁੱਪ ਹੈ, ਪ੍ਰਦੂਸ਼ਣ ਕੰਟਰੋਲ ਬੋਰਡ ਚੁੱਪ ਹੈ, ਅਦਾਲਤਾਂ ਚੁੱਪ ਨੇ। ਅਸੀਂ ਜਿਹੜੇ ਘਰ ਦੇ ਵਿੱਚ ਇਹੋ ਜਿਹਾ ਕੋਈ ਬੱਚਾ ਪੈਦਾ ਹੁੰਦਾ, ਉਹਨੂੰ ਜਾ ਕੇ ਪੁੱਛ ਕੇ ਦੇਖੋ। ਹੁਣ ਅਸੀਂ ਕਹਿੰਦੇ ਆ ਵੱਧ ਤੋਂ ਵੱਧ ਪੌਦੇ ਲਾਓ, ਉਹਨਾਂ ਪੌਦਿਆਂ ਦੀ ਸੰਭਾਲ ਕਰੋ। ਦੂਜੇ ਪਾਸੇ ਇੱਕ ਗੁੱਜਰ ਬਰਾਦਰੀ ਹੈ, ਮੈਂ ਕਿਸੇ ਬਰਾਦਰੀ ਦੇ ਵਿਰੁੱਧ ਨਹੀਂ। ਉਸ ਗੁੱਜਰ ਬਰਾਦਰੀ ਨੂੰ ਅਸੀਂ ਰੋਕ ਕੇ ਵੀ ਕਿਹਾ, ਹੱਥ ਬੰਨੇ, ਮਿੰਨਤਾਂ ਤਰਲੇ ਵਾਸਤੇ ਪਾਏ, ਲੇਲੜੀਆਂ ਕੱਢੀਆਂ ਕਿ ਇਹ ਜਿਹੜੇ ਬੂਟੇ ਨੇ ਅਸੀਂ ਬੜੀ ਮੁਸ਼ਕਲ ਨਾਲ ਪਾਲਦੇ ਆਂ, ਤੁਹਾਡੇ ਜਿਹੜਾ ਵੱਗ ਆਉਂਦਾ ਉਹ ਮੱਝਾਂ ਦਾ ਜਾਂ ਗਾਵਾਂ ਦਾ, ਉਹ ਵੱਗ ਦਾ ਵੱਗ ਉਜਾੜ ਕੇ ਤੁਰਿਆ ਜਾਂਦਾ। ਤੁਸੀਂ ਕਿਉਂ ਨਹੀਂ ਸੰਭਾਲ ਕਰਦੇ? ਤੁਸੀਂ ਹਾਈਵੇ ਤੇ ਦੇਖ ਲਓ, ਉਹਨਾਂ ਦੇ ਗੋਬਰ ਦੇ ਨਾਲ ਲੜਾਈਆਂ ਹੋਣ ਲੱਗੀਆਂ। ਅਗਲੇ ਵਾਹਨ ਦੇ ਟਾਇਰਾਂ ਨਾਲ ਪਿਛਲੇ ਵਾਹਨ ਤੇ ਉਹਦੇ ਬੰਦੇ ਦੇ ਉੱਤੇ ਜਦੋਂ ਗੋਬਰ ਪਿਆ ਤਾਂ ਲੜਾਈਆਂ ਹੋਈਆਂ, ਸਿਰ ਪਾਟੇ, ਕਤਲ ਕਰਨ ਤੱਕ ਦੀ ਨੌਬਤ ਆਈ। ਜੇ ਸਰਕਾਰਾਂ ਨੂੰ ਕਹੀਏ, ਸਰਕਾਰ ਨਹੀਂ ਧਿਆਨ ਦੇ ਰਹੀ, ਐਨਜੀਟੀ ਨਹੀਂ ਧਿਆਨ ਦੇ ਰਹੀ, ਪ੍ਰਦੂਸ਼ਣ ਕੰਟਰੋਲ ਬੋਰਡ ਨਹੀਂ ਧਿਆਨ ਦੇ ਰਿਹਾ। ਹੁਣ ਸਾਡੇ ਕਿਸਾਨ ਵੀਰ ਨੇ, ਉਹ ਨਾੜ ਤੇ ਪਰਾਲੀ ਨੂੰ ਅੱਗ ਲਾਉਣ ਮੌਕੇ ਕੀ ਦਿੰਦੇ ਨੇ ਦਲੀਲ? ਕਿ ਕਾਰਖਾਨਿਆਂ ਦਾ ਪ੍ਰਦੂਸ਼ਣ ਬੜਾ ਹੈ, ਵਾਹਨਾਂ ਦਾ ਪ੍ਰਦੂਸ਼ਣ ਬੜਾ ਹੈ। ਦੇਖੋ, ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਤੁਹਾਡੇ ਵੀ ਪਰਿਵਾਰ ਦੇ ਛਾਤੀ ਦੇ ਵਿੱਚ ਦੀ ਉਹ ਧੂੰਆਂ ਲੰਘ ਕੇ ਫੇਰ ਦੂਜੇ ਨੂੰ ਪਲੀਤ ਕਰਦਾ, ਦੂਜੇ ਨੂੰ ਪ੍ਰਭਾਵਿਤ ਕਰਦਾ, ਦੂਜੇ ਨੂੰ ਬਿਮਾਰ ਕਰਦਾ, ਪਹਿਲਾਂ ਤੁਹਾਡੇ ਘਰ ਚੋਂ ਲੰਘ ਕੇ ਜਾਂਦਾ। ਸੋ ਉਹ ਛੱਡ ਦਿਓ ਕਿ ਅਸੀਂ ਡੰਕੇ ਦੀ ਚੋਟ ਤੇ ਨਾੜ ਨੂੰ ਅੱਗ ਲਾਵਾਂਗੇ, ਪਰਾਲੀ ਨੂੰ ਅੱਗ ਲਾਵਾਂਗੇ। ਇਸ ਵਾਰ ਸਰਕਾਰ ਨੇ ਜਿਹੜਾ ਕੀਤਾ ਨਾ ਕਿ ਅਸੀਂ ਲਾਲ ਐਂਟਰੀਆਂ ਪਾਵਾਂਗੇ, ਅਸੀਂ ਇੱਕ ਜਾਗਰੂਕ ਨਾਗਰਿਕ ਹੋਣ ਨਾਤੇ ਉਹਦੀ ਹਮਾਇਤ ਕਰਦੇ ਹਾਂ, ਪ੍ਰਸ਼ੰਸਾ ਕਰਦੇ ਹਾਂ ਤੇ ਜਨੂੰਨ ਦੇ ਹੱਦ ਤੱਕ ਕਹਿਣਾ ਚਾਹੁੰਦੇ ਹਾਂ, ਜਿੰਨੀ ਵੱਧ ਤੋਂ ਵੱਧ ਸਖਤੀ ਹੋਵੇ ਅੱਜ ਪ੍ਰਦੂਸ਼ਣ ਤੇ ਸਾਨੂੰ ਪ੍ਰਦੂਸ਼ਣ ਵਾਲੇ ਪਾਸੇ ਧਿਆਨ ਦੇਣਾ ਪਊਗਾ, ਨਹੀਂ ਤਾਂ ਆਉਣ ਵਾਲੀ ਜਿਹੜੀ ਨਵੀਂ ਪੀੜ੍ਹੀ ਆ ਉਹ ਬਿਮਾਰੀਆਂ ਲੈ ਕੇ ਪੈਦਾ ਹੋਊਗੀ। ਤੇ ਜਿਹੜੇ ਘਰ ਦੇ ਵਿੱਚ ਇਹੋ ਜਿਹਾ ਬੱਚਾ ਪੈਦਾ ਹੋ ਜਾਂਦਾ, ਉਸ ਪਰਿਵਾਰ ਨੂੰ ਜਾ ਕੇ ਦੇਖੋ, ਨਾ ਉਹ ਬੱਚੇ ਨੂੰ ਰੱਖਣ ਜੋਗੇ ਆ ਨਾ ਛੱਡਣ ਜੋਗੇ ਆ। ਲੱਖਾਂ ਕਰੋੜਾਂ ਰੁਪਈਆ ਖਰਚ ਕੇ ਵੀ ਉਹ ਬੱਚਾ ਨਾ ਜਿਉਂਦਿਆਂ ਨਾ ਮਰਦਿਆਂ, ਪਰਿਵਾਰ ਸਾਰਾ ਵਿਆਕੁਲ, ਪਰਿਵਾਰ ਸਾਰਾ ਪਰੇਸ਼ਾਨ। ਇਹਦੇ ਲਈ ਕੌਣ ਹੈ ਕਸੂਰਵਾਰ, ਕੌਣ ਹੈ ਜ਼ਿੰਮੇਵਾਰ? ਮੈਂ ਕਹਿਣਾ ਚਾਹੁੰਦਾ ਅਦਾਲਤਾਂ ਨੂੰ, ਮਾਣਯੋਗ ਹਾਈ ਕੋਰਟ ਨੂੰ, ਮਾਣਯੋਗ ਸੁਪਰੀਮ ਕੋਰਟ ਨੂੰ, ਮਾਣਯੋਗ N G T ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ, ਮਾਣਯੋਗ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ, ਮਾਣਯੋਗ ਸਰਕਾਰਾਂ ਨੂੰ, ਮਾਣਯੋਗ ਕਿਸਾਨ ਜਥੇਬੰਦੀਆਂ ਨੂੰ, ਮਾਣਯੋਗ ਪ੍ਰਸ਼ਾਸਨ ਨੂੰ ਕਿ ਤੁਸੀਂ ਕਾਇਮ ਕਰੋ, ਬਚਾ ਲਓ, ਬਚਾ ਲਓ ਇਸ ਮੁਲਕ ਨੂੰ। ਜੇ ਕਹਿੰਦੇ ਆ ਤੰਦਰੁਸਤ ਸਮਾਜ ਦੀ ਸਿਰਜਣਾ ਕਰਨੀ ਹੈ, ਸਿਹਤਮੰਦ ਪੰਜਾਬ ਦੀ ਸਿਰਜਣਾ ਕਰਨੀ ਹੈ, ਤਾਂ ਅਸੀਂ ਕਰਨੀ ਹੈ, ਸਾਰਿਆਂ ਨੇ ਰਲ ਮਿਲ ਕੇ ਕਰਨੀ ਹੈ। ਜਿਹੜਾ ਸੀਵਰੇਜ ਦੇ ਵਿੱਚ ਅਸੀਂ ਵੇਸਟ ਸਿੱਟਦੇ ਆ, ਭਾਵੇਂ ਉਹ ਦੇਖੋ ਕਿੰਨਾ ਲੋਹਗੜ ਨਿਕਲਦਾ, ਰਜਾਈਆਂ ਗਦੇਲਿਆਂ ਦਾ, ਤਲਾਈਆਂ ਦਾ, ਸਰਾਣਿਆਂ ਦਾ, ਉਹ ਲੋਹਗੜ ਅਸੀਂ ਸਿੱਟਦੇ ਆ। ਬੋਰੀਆਂ ਨਿਕਲਦੀਆਂ ਨੇ, ਨਾਲੀ ਨਾਲਿਆਂ ਦੇ ਵਿੱਚੋਂ ਨਿਕਲਦੀਆਂ ਨੇ, ਨਾਲੀ ਨਾਲੇ ਭਰੇ ਪਏ ਨੇ। ਇਹ ਵਾਤਾਵਰਨ ਪਲੀਤ ਲਈ ਜ਼ਿੰਮੇਵਾਰ ਕੌਣ ਹੈ, ਕਸੂਰਵਾਰ ਕੌਣ ਹੈ? ਇੱਕ ਤਾਂ ਇਹਦੇ ਬਾਰੇ ਵੱਧ ਤੋਂ ਵੱਧ ਕਮੈਂਟ ਕਰਿਓ ਤੇ ਦੂਜਾ ਸਰਕਾਰਾਂ ਨੂੰ ਜ਼ਿੰਮੇਵਾਰ ਬਣਾ ਦਿਓ, ਮਜਬੂਰ ਕਰ ਦਿਓ ਕਿ ਵਾਤਾਵਰਨ ਪਲੀਤ ਕਰਨ ਵਾਲਿਆਂ ਖਿਲਾਫ ਸਖਤੀ ਨਾਲ ਕਾਰਵਾਈ ਕੀਤੀ ਜਾਵੇ। ਨਾੜ ਪਰਾਲੀ ਨੂੰ ਅੱਗ ਲਾਉਣ ਨਾਲ ਜੇ ਇੱਕ ਵੀ ਦਰਖਤ ਝੁਲਸਦਾ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਜਿਹੜੇ ਨਾੜ ਪਰਾਲੀ ਨੂੰ ਅੱਗ ਲਾਉਂਦੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਨਾੜ ਪਰਾਲੀ ਨੂੰ ਅੱਗ ਨਾ ਲਾਈ ਜਾਵੇ। ਜਿਹੜੇ ਦੀਵਾਲੀ ਵੇਲੇ ਜਾਂ ਹੋਰ ਤਿਉਹਾਰਾਂ ਮੌਕੇ ਆਤਿਸ਼ਬਾਜ਼ੀ ਕਰਦੇ ਨੇ, ਉਹ ਪ੍ਰਦੂਸ਼ਣ ਰਹਿਤ ਪਟਾਕੇ ਚਲਾਉਣ, ਪ੍ਰਦੂਸ਼ਣ ਰਹਿਤ ਆਤਿਸ਼ਬਾਜ਼ੀ ਕਰਨ। ਇਸ ਤਰ੍ਹਾਂ ਦੇ ਬਹੁਤ ਸਾਰੇ ਢੰਗ ਤਰੀਕੇ ਆ ਗਏ ਨੇ। ਬੁੱਢੇ ਨਾਲੇ ਦੇ ਜੇ ਮੁੱਖ ਮੰਤਰੀ ਪੰਜਾਬ ਨੇ ਐਲਾਨ ਕੀਤਾ ਕਿ ਤਿੰਨ ਪੜਾਵਾਂ ਦੇ ਵਿੱਚ ਉਹਦੀ ਸਫਾਈ ਕਰਾਂਗੇ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਸੋ ਸਾਰੇ ਤੰਦਰੁਸਤ ਸਮਾਜ ਦੀ ਸਿਰਜਣਾ ਲਈ ਯਤਨ ਕਰੋ, ਸਿਹਤਮੰਦ ਪੰਜਾਬ ਦੀ ਸਿਰਜਣਾ ਯੋਗਦਾਨ ਪਾਓ, ਨਹੀਂ ਤਾਂ ਆਉਣ ਵਾਲੀ ਪੀੜ੍ਹੀ ਬਿਮਾਰੀਆਂ ਲੈ ਕੇ ਪੈਦਾ ਹੋਊਗੀ, ਸਾਡੇ ਲਈ ਮੁਸ਼ਕਲਾਂ ਸਮੱਸਿਆਵਾਂ ਵਧਣਗੀਆਂ। ਸਾਰੇ ਆਓ ਰਲ ਮਿਲ ਕੇ ਹਮਲਾ ਬਣਾਈਏ ਪੰਜਾਬ ਨੂੰ, ਉਹ ਖੁਸ਼ਹਾਲ ਹੱਸਦਾ ਵਸਦਾ ਖੇਡਦਾ ਪੰਜਾਬ ਬਣਾਈਏ। ਇਹ ਸਾਰਿਆਂ ਦਾ ਬਣਦਾ ਫਰਜ਼ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।